ਤਾਂ ਇਨਕਮ ਟੈਕਸ ਵਿਭਾਗ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ, ਘਰ ਦੇ ਇੱਕ ਇਕੱਲੇ ਇਕੱਲੇ ਸਮਾਨ ਦੀ ਹੈ ਜਿਹੜੀ ਤਲਾਸ਼ੀ ਲਈ ਜਾਂਦੀ ਹੈ, ਦੁਕਾਨ ਦੀ ਤਲਾਸ਼ੀ ਲਈ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਕਿ ਫਿਰੋਜ਼ਪੁਰ ਦੇ ਵਿੱਚ ਰੇਡ ਹੁੰਦੀ ਹੈ। ਦੱਸਦੇ ਕਿ ਫਰੀਦਕੋਟ, ਅੰਮ੍ਰਿਤਸਰ ਅਤੇ ਬਠਿੰਡਾ ਤੋਂ ਜਿਹੜੀਆਂ ਟੀਮਾਂ ਆਉਂਦੀਆਂ ਨੇ, ਅਚਾਨਕ ਆ ਕੇ ਚੈਕਿੰਗ ਕਰਦੀਆਂ ਨੇ, ਰੇਡ ਕਰਦੀਆਂ ਨੇ। ਤਾਂ ਦੱਸ ਦਈਏ ਕਿ ਦੁਕਾਨਦਾਰਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ। ਤਾਂ ਕੱਲੇ ਕੱਲੇ ਚੀਜ਼ ਦੀ ਡਾਕੂਮੈਂਟੇਸ਼ਨ ਕੀਤੀ ਗਈ ਹੈ, ਕੱਲੇ ਕੱਲੇ ਚੀਜ਼ ਦੇ ਡਾਕੂਮੈਂਟ ਚੈੱਕ ਕੀਤੇ ਗਏ ਨੇ, ਚਾਹੇ ਉਹ ਘਰ ਹੋਵੇ ਜਾਂ ਫਿਰ ਦੁਕਾਨ। ਦੱਸਦੇ ਕਿ ਗੁਪਤ ਸੂਚਨਾ ਤੋਂ ਇਹਨਾਂ ਨੂੰ ਜਾਣਕਾਰੀ ਮਿਲੀ ਸੀ, ਜਿਸ ਦੇ ਤਹਿਤ ਅੱਜ ਸਵੇਰੇ ਟੀਮਾਂ ਪਹੁੰਚ ਜਾਂਦੀਆਂ ਨੇ ਤਾਂ ਫਿਰੋਜ਼ਪੁਰ ਦੇ ਵਿੱਚ ਇਨਕਮ ਟੈਕਸ ਵਿਭਾਗ ਦੀ ਰੇਡ ਹੁੰਦੀ ਹੈ। ਤਾਂ ਦੱਸਦੇ ਕਿ ਕੈਂਟ ਇਲਾਕੇ ਦੇ ਵਿੱਚ ਬਾਂਸਲ ਕਰਿਆਨਾ ਜਨਰਲ ਸਟੋਰ ਤੇ ਇਨਕਮ ਟੈਕਸ ਦੀ ਟੀਮ ਨੇ ਦਸਤਕ ਦਿੱਤੀ ਹੈ, ਘਰ ਦੇ ਵਿੱਚ ਵੀ ਛਾਪੇਮਾਰੀ ਕੀਤੀ ਹੈ। ਤਾਂ ਦੱਸਦੇ ਕਿ ਪਿਛਲੇ ਸਾਲਾਂ ਦੇ ਰਿਕਾਰਡ ਨੂੰ ਖੰਗਾਲਿਆ ਗਿਆ ਤਾਂ ਟੀਮ ਦੀ ਅਗਵਾਈ ਭਾਵੇਂ ਕਿ ਮੈਡਮ ਕਰ ਰਹੇ ਸੀ, ਉਹਨਾਂ ਨੇ ਇਸ ਨੂੰ ਰੂਟੀਨ ਚੈਕਿੰਗ ਦੱਸਿਆ, ਲੇਕਿਨ ਇਲਾਕੇ ਦੇ ਕਈ ਦੁਕਾਨਦਾਰਾਂ ਦੇ ਵਿੱਚ ਸਹਿਮ ਹੈ ਜਿਹੜਾ ਉਸ ਦਾ ਮਾਹੌਲ ਬਣਿਆ ਹੋਇਆ। ਅਧਿਕਾਰੀ ਨੇ ਵੀ ਦੱਸਿਆ ਕਿ ਦੁਕਾਨਦਾਰ ਦੁਕਾਨ ਤੇ ਮੌਜੂਦ ਨਹੀਂ ਸੀ, ਦੁਕਾਨ ਹੈ ਜਿਹੜੀ ਖੁੱਲੀ ਛੱਡ ਗਿਆ ਸੀ, ਤਾਂ ਸਾਡੀ ਟੀਮ ਬੈਠੀ ਇੰਤਜ਼ਾਰ ਕਰ ਰਹੀ ਸੀ। ਭਾਵੇਂ ਟੀਮ ਦੇ ਵੱਲੋਂ ਕੁਝ ਅ, ਜ਼ਿਆਦਾ ਨਹੀਂ ਦੱਸਿਆ ਜਾ ਰਿਹਾ, ਲੇਕਿਨ ਇਸ ਛਾਪੇਮਾਰੀ ਕਾਰਨ ਕੈਂਟ ਬਾਜ਼ਾਰ ਦੁਕਾਨਦਾਰਾਂ ਦੇ ਵਿੱਚ ਇੱਕ ਸਹਿਮ ਜਿਹਾ ਬਣ ਜਾਂਦਾ ਹੈ। ਜਿਹੜੀ ਇਨਕਮ ਟੈਕਸ ਦੀ ਛਾਪੇਮਾਰੀ ਕਰਿਆਨਾ ਸਟੋਰ ਤੇ ਹੋਈ ਹੈ, ਜਾਂਚ ਤੋਂ ਬਾਅਦ ਦੇਖਣਾ ਕੀ ਹੈ ਟੀਮ ਇਸ ਮਾਮਲੇ ਦੇ ਵਿੱਚ ਕੀ ਪਰਦਾ ਉਠਾਉਂਦੀ ਹੈ, ਤਾਂ ਕਿ ਪਤਾ ਲੱਗ ਸਕੇ ਕਿ ਛਾਪੇਮਾਰੀ ਦਾ ਅਸਲ ਮਕਸਦ ਕੀ ਹੈ।
ਕਾਰਵਾਈ ਹੈ ਤੁਹਾਡੀ, ਕਿਵੇਂ ਤੁਸੀਂ ਦੇਖ ਰਹੇ ਹੋ?
ਜੀ, ਅਸੀਂ ਕੁਝ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਕੋਈ ਸਟੇਟਮੈਂਟਸ ਨਹੀਂ ਦੇਣੀਆਂ। ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਹੈਗੇ ਆ, ਉਹੀ ਕੰਪੀਟੈਂਟ ਅਥਾਰਟੀ ਹੈ।
ਪਰ ਤੁਸੀਂ ਅੱਜ ਜਿਹੜੇ ਆਏ ਹੋ, ਕਿਉਂਕਿ ਸਾਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ ਵੀ ਤੁਸੀਂ ਇੱਥੇ ਇਲਾਕੇ ਦੇ ਵਿੱਚ ਪਹੁੰਚੇ।
ਨਹੀਂ, ਅਸੀਂ ਤਾਂ ਆਪਣੇ ਰੂਟੀਨ ਚੈਕਿੰਗ ਕਰਨ ਲਈ ਆਏ ਹਾਂ।
ਕੋਈ ਤਾਂ ਟ੍ਰਾਂਜੈਕਸ਼ਨ ਗਲਤ ਹੋਈ ਆ ਜਾਂ ਕੋਈ ਕੋਈ ਮਤਲਬ ਕੋਈ ਕੀ
ਅਸੀਂ ਚੈੱਕ ਕਰਨ ਲਈ ਆਏ ਹਾਂ ਨਾ ਜੀ।
ਕੋਈ ਥੋੜਾ ਜਿਹਾ ਬਰੀਫ ਕਰ ਪਾਓਗੇ ਜੇ ਮੀਡੀਆ ਨੂੰ, ਤਾਂ ਕਿ ਕਲੀਅਰ ਹੋ, ਲੋਕਾਂ ਨੂੰ ਕਲੈਰਿਟੀ ਆ ਜਾਵੇ ਵੀ ਤੁਸੀਂ ਇੱਥੇ ਆਏ ਕਿਉਂ, ਕਿਉਂਕਿ ਦੁਕਾਨਦਾਰ ਇੱਥੇ ਮਿਲਿਆ ਤੁਹਾਨੂੰ?
ਨਹੀਂ, ਹਲੇ ਤਾਂ ਅਸੀਂ ਕੁਝ ਚੈੱਕ ਹੀ ਨਹੀਂ ਕੀਤਾ। ਰਿਟਰਨਸ ਵਗੈਰਾ ਜੋ ਵੀ ਕੁਝ ਵੀ ਹੈ, ਇਨਕਮ ਟੈਕਸ ਦਾ ਰਿਕਾਰਡ ਹੈ, ਉਹ ਅਸੀਂ ਚੈੱਕ ਕਰਨਾ ਹੈ। ਹਲੇ ਕੰਸਰਨ ਪਰਸਨ ਨਹੀਂ ਮਿਲ ਰਿਹਾ ਨਾ ਹਲੇ।
ਦੁਕਾਨਦਾਰ ਹੈ ਨਹੀਂ ਮੈਮ?
ਸਾਨੂੰ ਤਾਂ ਨਜ਼ਰ ਨਹੀਂ ਆ ਰਿਹਾ।
ਘਰ ਵੀ ਤੁਸੀਂ ਗਏ ਸੀਗੇ, ਉੱਥੇ ਵੀ ਕੋਈ ਤਲਾਸ਼?